ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਲੇਡੀਜ਼ ਨੇ ਵੱਧ ਚੜ੍ਹ ਕੇ ਇਹਦੇ 'ਤੇ ਭਾਗ ਲਿਆ ਔਰ 70 ਟੂ 90 ਦੇ ਜਿਹੜੇ ਗਾਣੇ ਸੀ, ਉਹ ਉਹਨਾਂ ਨੇ ਗਾਏ।
ਬਹੁਤ ਵਧੀਆ, ਬਹੁਤ ਇੰਜੋਏ ਕੀਤਾ ਅਸੀਂ, ਬੜਾ ਮਜ਼ਾ ਆਇਆ ਸਾਨੂੰ ਮਤਲਬ ਸਾਰਾ। ਔਰ ਫਸਟ, ਸੈਕਿੰਡ, ਥਰਡ ਕੱਢਿਆ ਔਰ ਮੈਡਮ ਦਲਜੀਤ ਕੌਰ ਬੱਗਾ, ਉਹਨਾਂ ਨੂੰ ਫਸਟ ਕੱਢਿਆ। ਬੜਾ ਵਧੀਆ ਲੱਗਿਆ ਵੈਸੇ, ਬਹੁਤ ਇੰਜੋਏ ਕੀਤਾ।
ਸਾਨੂੰ ਬਹੁਤ ਅੱਛਾ ਐਕਸਪੀਰੀਅੰਸ ਰਹਿੰਦਾ ਇੱਥੇ ਆ ਕੇ। ਬਹੁਤ ਕੁਝ ਸਿੱਖਦੇ ਹਾਂ ਅਸੀਂ ਇੱਥੇ, ਨਵੀਆਂ ਨਵੀਆਂ ਗੱਲਾਂ ਸਿੱਖਦੇ ਹਾਂ, ਇੱਕ ਦੂਜੇ ਨਾਲ ਮਿਲਦੇ ਹਾਂ, ਪ੍ਰੇਮ ਪਿਆਰ ਬਹੁਤ ਵੱਧਦਾ ਸਾਡਾ।
ਗੀਤਾਂ ਦਾ ਕੰਪੀਟੀਸ਼ਨ ਕਿੱਦਾਂ ਲੱਗਿਆ ਇਹਦਾ?
ਬਹੁਤ ਅੱਛਾ ਲੱਗਾ।
ਬਹੁਤ ਅੱਛਾ, ਬਹੁਤ ਅੱਛਾ ਰਿਹਾ ਫੰਕਸ਼ਨ ਤੇ ਇਹ ਸਾਡੇ ਵਾਸਤੇ ਸਾਰੇ ਹੀ ਵਿਨਰ ਹੈ। ਬਹੁਤ ਅੱਛਾ ਜੋ ਵੀ ਪਾਰਟ ਕਰਦੇ ਹੈਗੇ ਆ ਸ਼ੌਰੀ ਮੈਡਮ, ਤੇ ਉਹ ਸਾਰਿਆਂ ਨੂੰ ਮੌਕਾ ਦਿੰਦੇ ਆ। ਕੋਈ ਇਹ ਨਹੀਂ ਕਿ ਇੱਕ ਜਣੇ ਨੂੰ ਮੌਕਾ ਦੇਣ, ਸਾਰਿਆਂ ਨੂੰ ਮੌਕਾ ਦਿੰਦੇ ਆ ਕਰਨ ਦਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ Victory Ladies Club ਦੀ, ਦਾ ਅੱਜ ਬਹੁਤ ਹੀ ਪਿਆਰਾ ਜਿਹੜਾ ਇੱਕ ਥੀਮ ਰੱਖਿਆ ਗਿਆ ਸੋਲੋ Singing Competition, ਤੇ ਜਾਣਦੇ ਹਾਂ ਕਿਸ ਥੀਮ ਦੇ ਉੱਪਰ ਸਾਰੇ ਮੈਂਬਰਸ ਨੇ ਅੱਜ ਜਿਹੜੇ ਹੈਗੇ ਨੇ ਆਪਣੇ ਆਪਣੇ ਸੋਲੋ Singing Competition ਕੀਤਾ। ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ, ਮੈਂ ਮਿਸਿਸ ਰਮਾ ਸ਼ੋਰੀ, ਫਾਊਂਡਰ ਵੀ ਹਾਂ ਔਰ ਪ੍ਰੈਜ਼ੀਡੈਂਟ ਵੀ ਹਾਂ Victory Ladies Club ਦੀ।
ਹੂੰ ਹੂੰ
ਦੂਸਰੀ ਗੱਲ ਇਹ ਹੈ ਕਿ ਅਸੀਂ ਅੱਜ ਸਿੰਗਿੰਗ ਦਾ ਕੰਪੀਟੀਸ਼ਨ ਰੱਖਿਆ, ਪਰ ਫਸਟ ਟਾਈਮ ਅਸੀਂ ਰੱਖਿਆ। ਜਦ ਦਾ ਸਾਡਾ ਕਲੱਬ ਖੁੱਲਿਆ, ਫਸਟ ਟਾਈਮ ਹੀ ਅਸੀਂ ਸਿੰਗਿੰਗ ਕੰਪੀਟੀਸ਼ਨ, ਸੋਲੋ ਕੰਪੀਟੀਸ਼ਨ ਰੱਖਿਆ।
ਹੂੰ ਜੀ।
ਸਾਨੂੰ ਸਭ ਤੋਂ ਬੜੀ ਖੁਸ਼ੀ ਇਸ ਗੱਲ ਦੀ ਹੋਈ ਹੈ ਕਿ ਮੈਕਸੀਮਮ ਪਾਰਟੀਸਪੈਂਟ ਸੀਗੇ, 10 ਸੀਗੇ, ਤੇ ਉਹਨਾਂ ਨੇ ਫਸਟ, ਸੈਕਿੰਡ, ਥਰਡ ਕੀਤੇ ਔਰ ਥਰਡ ਉਹਨਾਂ ਨੇ ਦੋ ਕੱਢੇ, ਜਦ ਕਿ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਕੀ ਕੱਢਣਾ, ਪਰ ਇਸ ਤਰ੍ਹਾਂ ਕਿ ਦੋ ਥਰਡ ਦੇ ਸੇਮ ਨੰਬਰ ਆ ਰਹੇ ਸੀ ਤੇ ਉਹਨਾਂ ਨੇ ਫਿਰ ਥਰਡ ਦੋ ਹੀ ਕੱਢੇ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਲੇਡੀਜ਼ ਨੇ ਵੱਧ ਚੜ੍ਹ ਕੇ ਇਹਦੇ 'ਤੇ ਭਾਗ ਲਿਆ ਔਰ 70 ਟੂ 90 ਦੇ ਜਿਹੜੇ ਗਾਣੇ ਸੀ, ਉਹ ਉਹਨਾਂ ਨੇ ਗਾਏ। ਫਸਟ ਦਲਜੀਤ ਬੱਗਾ ਜੀ ਆਏ ਔਰ ਸੈਕਿੰਡ ਲਵਲੀਨ ਜੀ ਆਏ, ਥਰਡ ਸਿਮਰਤ ਹੈ।
ਹਾਂਜੀ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਪਰਮਜੀਤ ਧੀਮਾਨ ਹੈ ਜੀ।
ਪਰਮਜੀਤ ਜੀ, ਕਿੱਦਾਂ ਰਿਹਾ ਇਹਦਾ ਸੋਲੋ Singing Competition?
ਬਹੁਤ ਵਧੀਆ, ਬਹੁਤ ਇੰਜੋਏ ਕੀਤਾ ਅਸੀਂ, ਬੜਾ ਮਜ਼ਾ ਆਇਆ ਸਾਨੂੰ ਮਤਲਬ ਸਾਰਾ। ਔਰ ਫਸਟ, ਸੈਕਿੰਡ, ਥਰਡ ਕੱਢਿਆ ਔਰ ਮੈਡਮ ਦਲਜੀਤ ਕੌਰ ਬੱਗਾ, ਉਹਨਾਂ ਨੂੰ ਫਸਟ ਕੱਢਿਆ। ਬੜਾ ਵਧੀਆ ਲੱਗਿਆ ਵੈਸੇ, ਬਹੁਤ ਇੰਜੋਏ ਕੀਤਾ ਅਸੀਂ।
ਮੌਸਮ ਕਿੰਨਾ ਲੱਗਦਾ ਅੱਜ ਵਧੀਆ ਰਿਹਾ ਦੋਸਤੋ, ਓਵਰ ਦਾ ਗੀਤ ਵਧੀਆ ਮਿਲਿਆ ਅੱਜ।
ਹਾਂ, ਰੀਅਲੀ ਮੌਸਮ ਦੇ ਨਾਲ ਹੀ ਡਿਪੈਂਡ ਸੀ ਸਾਰੇ Song। ਬੜਾ ਅੱਛਾ ਲੱਗਿਆ, ਉੱਤੋਂ ਮੌਸਮ ਸੁਹਾਣਾ ਸੀ ਅਤੇ ਉੱਤੋਂ ਗਾਣੇ ਵੀ ਬਹੁਤ ਉੱਦਾਂ ਦੇ ਰੋਮਾਂਟਿਕ ਅੱਛੇ ਸੀਗੇ ਗਾਣੇ ਵੀ।
ਅੱਛਾ, ਇਹ ਗੀਤ ਜਿਹੜੇ ਚੁਣੇ ਗਏ ਕਿਹੜੇ ਸਿੰਗਰਸ ਦੇ ਚੁਣੇ ਗਏ? ਅੱਜ ਦੇ ਜਨਰੇਸ਼ਨ ਦੇ ਸੀ ਜਾਂ ਪਹਿਲੇ ਦੇ ਜਨਰੇਸ਼ਨ?
ਨਹੀਂ, ਇਹ ਨਾ ਜੈਸੇ 1970 ਤੋਂ ਲੈ ਕੇ 1990 ਦੇ ਜਿਹੜੇ ਸੀਗੇ ਨਾ Song, ਉਹਨਾਂ ਦੇ ਵਿੱਚੋਂ ਚੁਣੇ ਗਏ ਸੀਗੇ।
ਉਹਨਾਂ ਵਿੱਚੋਂ ਚੁਣੇ ਗਏ।
ਹਾਂਜੀ, ਬੜੇ ਅੱਛੇ Song ਸੀਗੇ ਅਤੇ ਹਾਂਜੀ, ਬਹੁਤ ਵਧੀਆ ਰਿਹਾ ਅੱਜ ਦਾ ਮੌਸਮ।
ਠੀਕ ਹੈ। ਤੁਸੀਂ ਕੀ ਸੁਣਾਓਗੇ ਇਸ ਮੌਕੇ ਤੇ?
ਮੈਂ ਤਾਂ मौसम है आशिकाना, ऐ दिल कहीं से उनको ऐसे में ढूंढ लाना, ऐसे में ढूंढ लाना, मौसम है आशिकाना।
ਜੀ, ਕੀ ਨਾਂ ਤੁਹਾਡਾ?
ਪ੍ਰੀਤਮਜੀਤ।
ਕਿੱਦਾਂ ਰਿਹਾ ਇਹਦਾ ਫੰਕਸ਼ਨ?
ਫੰਕਸ਼ਨ ਬਹੁਤ ਸੋਹਣਾ ਰਿਹਾ, ਬਹੁਤ ਮਤਲਬ ਕਿ ਹਰ ਤਰ੍ਹਾਂ ਤਰੀਕੇ ਤੁਸੀਂ ਕਰ ਸਕਦੇ ਹੋ। ਜਿਹੜੇ ਨਹੀਂ ਵੀ ਆਪਾਂ ਸਿੱਖੇ ਹੋਏ ਬੱਚੇ ਘਰੋਂ, ਲੇਡੀਜ਼ ਘਰੋਂ ਆਈਆਂ ਸੀ, ਸਾਨੂੰ ਬਹੁਤ ਅੱਛਾ ਐਕਸਪੀਰੀਅੰਸ ਰਹਿੰਦਾ ਇੱਥੇ ਆ ਕੇ। ਬਹੁਤ ਕੁਝ ਸਿੱਖਦੇ ਹਾਂ ਅਸੀਂ ਇੱਥੇ, ਨਵੀਆਂ ਨਵੀਆਂ ਗੱਲਾਂ ਸਿੱਖਦੇ ਹਾਂ, ਇੱਕ ਦੂਜੇ ਨਾਲ ਮਿਲਦੇ ਹਾਂ, ਪ੍ਰੇਮ ਪਿਆਰ ਬਹੁਤ ਵੱਧਦਾ ਸਾਡਾ।
ਗੀਤਾਂ ਦਾ ਕੰਪੀਟੀਸ਼ਨ ਕਿੱਦਾਂ ਲੱਗਿਆ ਇਹਦਾ?
ਬਹੁਤ ਅੱਛਾ ਲੱਗਾ। ਸਭ ਹੈ ਤਾਂ ਘਰੇਲੂ ਲੇਡੀਜ਼ ਨੇ, ਪਰ ਇਹਨਾਂ ਨੇ ਮਿਊਜ਼ਿਕ ਜਿਹੜਾ ਆਪਣੇ ਆਪਣੇ ਆਪ ਇਹਨਾਂ ਨੇ ਗਾਇਆ, ਆਪਣੇ ਆਪ ਆਪਣੀ ਕੋਸ਼ਿਸ਼ ਕੀਤੀ, ਬਹੁਤ ਸੋਹਣਾ ਲੱਗਾ। ਵੱਧ ਜ਼ਿਆਦਾ ਤੋਂ ਜ਼ਿਆਦਾ ਇਹ ਸਾਰਾ ਅਸੀਂ ਜੋ ਵੀ ਹੈ ਰਮਾ ਮੈਡਮ ਦੇ ਉੱਤੇ ਦਿੰਦੇ ਹਾਂ ਅਸੀਂ।
ਬਹੁਤ ਬਹੁਤ ਸ਼ੁਕਰੀਆ ਜੀ। ਕੀ ਨਾਂ ਤੁਹਾਡਾ?
ਮੇਰਾ ਨਾਂ ਜੱਸੂ ਚੀਮਾ।
ਕਿੱਦਾਂ ਰਿਹਾ ਇਹਦਾ?
ਬਹੁਤ ਵਧੀਆ ਰਿਹਾ। ਸ਼ੌਰੀ ਮੈਮ ਦਾ ਵੈਸੇ ਹਰ ਵਾਰੀ ਹੀ ਪ੍ਰੋਗਰਾਮ ਬਹੁਤ ਵਧੀਆ ਹੁੰਦਾ, ਪਰ Singing Competition ਸੀ, ਬਹੁਤ ਅੱਛਾ ਰਿਹਾ। ਸਭ ਨੇ ਬਹੁਤ ਵਧੀਆ ਗਾਇਆ।
ਕਿਹੜੇ ਕਿਹੜੇ ਗੀਤ ਗਾਏ? ਕਿੱਦਾਂ, ਪੁਰਾਣੇ ਜ਼ਮਾਨੇ, ਨਵੇਂ, 90s ਦੇ ਸੀਗੇ?
ਹਾਂ, ਨਹੀਂ, ਨਵੇਂ। ਜਿਹੜਾ ਪੰਜਾਬੀ ਗਾਣਾ ਐਕਚੁਅਲੀ ਮੈਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ। ਜਿਹੜਾ ਪੰਜਾਬੀ ਗਾਣਾ ਗਾਇਆ ਗਿਆ, ਟੌਪ ਤੇ ਸੀ ਉਹ। ਬਾਕੀ ਠੀਕ ਸੀ, ਚਲੋ ਹਿੰਦੀ ਸੀ ਉਹ।
ਤੁਹਾਡਾ ਕੀ ਨਾਮ ਹੈ?
मेरा नाम सुनीता गुप्ता है।
ਕਿੱਦਾਂ ਰਿਹਾ ਇਹਦਾ?
बहुत ही अच्छा रहा, रमा शौरी जी की अध्यक्षता में बहुत अच्छा रहा प्रोग्राम आज का। आज के जो हमारी घर से आई महिलाएं हैं, उन्होंने भी इतने कॉन्फिडेंस से गाया, इतना अच्छा लगा, मोटिवेशन इतनी होती है देखकर कि कितना अच्छा सब परफॉर्म करते हैं और एनर्जी मिलती है देखकर।
आपको गीत गाने का दिल नहीं किया अंदर से कि मैं भी कुछ
बहुत बहुत दिल करता है।
चलो, अब मौका मिल रहा है, क्या सुनाएंगे आप?
<laughs> मैं क्या सुनाऊं?
ਸੁਣਾ ਦਿਓ, ਦੋ ਲਾਈਨਾਂ ਸੁਣਾ ਦਿਓ।
चंदन सा बदन, चंदन चितवन, धीरे से तेरा ये मुस्काना, हमें दोष न देना जग वालों, हो जाऊं अगर मैं दीवाना। चंदन सा बदन, चंचल चितवन, धीरे से तेरा ये मुस्काना, मुझे दोष न देना जग वालों, हो जाऊं अगर मैं दीवाना। Thank you. पता नहीं
आ रही है, बारी आ रही है।
ਨਹੀਂ ਨਹੀਂ, ਗਾਣਾ ਗਾਣੇ 'ਚ ਖੋ ਜਾਂਦੇ ਨੇ, ਗਾਣਾ ਅੱਛਾ ਲੱਗਦਾ ਹੈ।
ਕੀ ਨਾਂ ਤੁਹਾਡਾ?
ਅੰਜੂ ਗੁਪਤਾ।
ਕਿੱਦਾਂ ਰਿਹਾ ਇਹਦਾ?
ਬਹੁਤ ਅੱਛਾ, ਬਹੁਤ ਅੱਛਾ ਰਿਹਾ ਫੰਕਸ਼ਨ ਤੇ ਇਹ ਸਾਡੇ ਵਾਸਤੇ ਸਾਰੇ ਹੀ ਵੀ ਬਹੁਤ ਅੱਛਾ। ਜੋ ਵੀ ਪਾਰਟ ਕਰਦੇ ਹੈਗੇ ਆ ਸ਼ੌਰੀ ਮੈਡਮ, ਤੇ ਉਹ ਸਾਰਿਆਂ ਨੂੰ ਮੌਕਾ ਦਿੰਦੇ ਆ। ਕੋਈ ਇਹ ਨਹੀਂ ਕਿ ਇੱਕ ਜਣੇ ਨੂੰ ਮੌਕਾ ਦੇਣ, ਸਾਰਿਆਂ ਨੂੰ ਮੌਕਾ ਦਿੰਦੇ ਆ ਕਰਨ ਦਾ।
ਤੇ ਐਸੇ ਕਰਕੇ ਥੋੜਾ ਇੰਨਾ
ਤੁਸੀਂ ਪਾਰਟਿਸਿਪੇਟ ਇੱਥੇ ਹੀ ਬਹੁਤ ਵਧੀਆ ਗੀਤ ਗਾ ਰਹੇ ਸੀ, ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਹਾਂ, ਇਹ ਵੈਸੇ ਅੱਛਾ
ਕੋਈ ਮਾੜਾ ਜਿਹਾ।
ਹੁਣ ਉੱਥੇ ਕਿਹੜਾ ਗਾਣਾ ਗਾਇਆ ਸੀ, ਮੈਨੂੰ ਹੁਣ ਯਾਦ ਨਹੀਂ ਆ ਰਿਹਾ ਜਿਹੜਾ ਦਿਮਾਗ ਕਿਹੜਾ ਸੀ?
ਕੋਈ ਵੀ ਸੁਣਾ ਦੇ।
फूल तुम्हें भेजा है खत, वो भी अच्छा।
फूल तुम्हें भेजा है।
ਨਾਲ ਕੰਟੀਨਿਊ ਕਰੋ। फूल तुम्हें भेजा है खत में, फूल नहीं मेरा दिल है, फूल मेरे मुझको लिखना, क्या ये तुम्हारे काबिल है, फूल तुम्हें भेजा है खत में, फूल नहीं।
ਹਾਂਜੀ, ਫਾਈਨਲੀ ਤੁਸੀਂ ਤਾਂ ਸਟੇਜ ਤੇ ਬਹੁਤ ਧੂਮਾਂ ਪਾਈਆਂ ਹੈ।
ਬਹੁਤ ਅੱਛਾ, ਬਹੁਤ ਅੱਛਾ ਰਿਹਾ।
ਕਿੱਦਾਂ ਰਿਹਾ ਅੱਜ ਦਾ ਫੰਕਸ਼ਨ?
ਬਹੁਤ ਅੱਛਾ ਰਿਹਾ, ਬਹੁਤ ਅੱਛਾ ਰਿਹਾ।
ਕਿੰਨਾ ਇੰਜੋਏ ਕੀਤਾ? ਸ਼ੁਰੂਆਤ ਕਿੱਦਾਂ ਹੋਈ ਅੱਜ ਦੇ ਪ੍ਰੋਗਰਾਮ ਦੀ, ਕਿੱਦਾਂ ਸਮਾਪਨ ਹੋਇਆ?
ਪਹਿਲ ਸ਼ੁਰੂਆਤ ਤਾਂ ਸ਼ੀਤਲ ਜੀ ਦੇ ਡਾਂਸ ਨਾਲ ਹੋਇਆ ਸੀ। ਉਸ ਤੋਂ ਬਾਅਦ ਦੋ ਡਾਂਸ ਇੱਕ ਹੋਰ ਹੋਏ, ਸਵਰਾਜ ਨੇ ਕੀਤਾ। ਉਸ ਤੋਂ ਬਾਅਦ ਸਾਡਾ Singing Competition ਸੀਗਾ। ਇਨਾਮ ਤਾਂ ਮੈਨੂੰ ਨਹੀਂ ਮਿਲਿਆ, ਲੇਕਿਨ ਗਾਇਆ ਅੱਛਾ, ਕੌਨਫੀਡੈਂਸ ਨਾਲ ਗਾਇਆ, ਬੜਾ ਆਨੰਦ ਇੰਜੋਏ ਕਰਕੇ ਲਿੱਤਾ ਸੀ।
ਕੀ ਸੁਣਾਓਗੇ ਤੁਸੀਂ ਇਸ ਮੌਕੇ ਤੇ, ਕੀ ਸੁਣਾਇਆ?
ਮੈਂ ਤਾਂ ਹੁਣ ਹੀ ਸੁਣਾਇਆ ਸੀ ਗਾਣਾ।
ਦੁਬਾਰਾ ਸੁਣਾ ਦਿਓ, ਉਹੀ ਸੁਣਾ ਦਿਓ।
होठों से छू लो तुम, मेरा गीत अमर कर दो, बन जाओ मीत मेरे, मेरी प्रीत अमर कर दो। ना उम्र की सीमा हो, ना जन्म का हो बंधन, जब प्यार करे कोई तो देखे केवल मन। ये रीत चला कर तुम, ये रीत अमर कर दो, होठों से छू लो तुम।
ਤੁਸੀਂ ਜਾਂਦੇ ਤੇ ਕੀ ਕਹਿਣਾ ਚਾਹੋਗੇ ਸਾਰੇ ਮਹਿਲਾਵਾਂ ਨੂੰ ਜਿਨ੍ਹਾਂ ਕਿੰਨਾ ਇੰਜੋਏ ਕੀਤਾ ਤੁਸੀਂ ਸਾਰਿਆਂ ਨੇ ਅੱਜ?
ਸਭ ਨੇ ਮਿਲ ਕੇ ਬਹੁਤ ਇੰਜੋਏ ਕੀਤਾ। ਰਮਾ ਮੈਮ ਦਾ ਬਹੁਤ ਬਹੁਤ ਸ਼ੁਕਰੀਆ ਜੋ ਸਾਨੂੰ ਸਟੇਜ ਤੇ ਖੜੇ ਹੋਣ ਦਿੰਦੇ ਆ ਸਾਨੂੰ। ਉਹਨਾਂ
ਹਰ ਮੰਥ ਅਸੀਂ ਇੰਜੋਏ
ਦੇ ਨਾਲ ਮੋਟੀਵੇਸ਼ਨ ਦੇ ਨਾਲ ਅਸੀਂ ਆਪ ਥੋੜਾ ਕੰਮ ਕਰ ਸਕਦੇ ਹਾਂ, ਨਹੀਂ ਤਾਂ ਸਾਨੂੰ ਤਾਂ ਘਰੋਂ ਨਿਕਲਣ ਦੀ ਫੁਰਸਤ ਹੀ ਨਹੀਂ ਹੁੰਦੀ।
ਇਸੀ ਬਹਾਨੇ
ਇਸੀ ਬਹਾਨੇ ਨਾਲ ਆਪਾਂ ਨਿਕਲ ਆਉਂਦੇ। Thank you.
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।